ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਇਥੇ ਉਥੇ ਰਖਵਾਨ ਰਾਜਾ ਸਤਪੁਰ ਬੀਨ ਦਿਆਲਾ ਸ਼ਬਦ ਸੁਪਾਖੇ ਐਥੇ ਉਥੇ ਰੁਲਾਦਾ ਰავ ਸਤਗੁਰ ਦੀਨ ਦਇਆ ਦਾ ਦਾਸ ਜਿਪ ਨੇ ਆਪ ਰੱਖੇ ਘਟ ਘਟ ਸ਼ਬਦ ਸੁਪਾਖੇ ਗੁਰ ਕੇ ਚਰਨ ਉਪਰ ਬਨ ਜਾਈ ਬਿਰਸ ਰੈਨ ਸਾਸ ਸਾਸ ਸਮਲੀ ਪੂਰਨ ਸਭਨੀ ਖਾਈ ਰਹਾ ਆਪ ਸਹਾਈ ਹੋਆ ਸੱਚੇ ਦਾ ਸੱਚਾ ਧੋਆ ਪ੍ਰਭੂ ਵਡਿਆਈ ਪਾਈ ਨਾਨਕ ਪ੍ਰਭ ਸਰਣਾਈ ਆਪ ਸਹਾਈ ਹੋਵਾ ਸੱਚੇ ਦਾ ਸੱਚਾ ਢੋਆ ਤੇਰੀ ਭਗਤ ਵਡਿਆਈ ਪਾਈ ਨਾਨਕ ਪ੍ਰਭ ਸਰਣਾਈ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ